ਸੋ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਆਉਣ ਵਾਲੇ ਭਗਤਾਂ ਦੇ ਲਈ ਸ਼ਰਾਈਨ ਬੋਰਡ ਵੱਲੋਂ ਇੱਕ ਹੋਰ ਵੱਡਾ ਜਿਹੜਾ ਤੋਹਫਾ ਦਿੱਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਿਆ ਸੀ ਕਿ ਕਿਸ ਤਰ੍ਹਾਂ ਸ਼ਰਾਈਨ ਬੋਰਡ ਵੱਲੋਂ ਜਿਹੜਾ ਹੈ ਗੰਡੋਲਾ ਸਰਵਿਸ ਦੀ ਜਿਹੜੀ ਸ਼ੁਰੂਆਤ ਹੈ, ਬਹੁਤ ਜਲਦ ਕੀਤੀ ਜਾ ਰਹੀ ਹੈ ਔਰ ਇਸ ਦੇ ਲਈ ਟੈਂਡਰ ਵੀ ਲੱਗ ਚੁੱਕੇ ਨੇ। ਇੱਕ ਹੋਰ ਜਿਹੜਾ ਵੱਡਾ ਤੋਹਫਾ ਮਾਂ ਵੈਸ਼ਨੋ ਦੇਵੀ ਦਰਬਾਰ ਆਉਣ ਵਾਲੇ ਭਗਤਾਂ ਦੇ ਲਈ ਉਹ ਦਿੱਤਾ ਜਾ ਰਿਹਾ ਹੈ। ਉਹ ਤੋਹਫਾ ਕੀ ਹੈ, ਇਹ ਭਗਤ ਜਿਹੜਾ ਜਾਣਨਗੇ ਤੇ ਖੁਸ਼ ਹੋ ਜਾਣਗੇ। ਜਿਹੜੇ ਭਗਤ ਬਾਈ ਹੈਲੀਕਾਪਟਰ ਸਰਵਿਸ ਪਹਿਲਾਂ ਕਟਰਾ ਤੋਂ ਲੈ ਕੇ ਸਾਂਝੀ ਛੱਤ ਤੱਕ ਪਹੁੰਚਦੇ ਸੀ, ਹੁਣ ਇਹ ਸਰਵਿਸ ਉਹਨਾਂ ਨੂੰ ਜਿਹੜੀ ਮਿਲੇਗੀ ਮਾਂ ਵੈਸ਼ਨੋ ਦੇਵੀ ਦਰਬਾਰ ਤੱਕ। ਹੁਣ ਇਹ ਜਿਹੜੇ ਭਗਤ ਨੇ ਜੰਮੂ ਤੋਂ ਲੈ ਕੇ, ਯਾਨੀ ਕਿ ਜੰਮੂ ਤੋਂ ਕਟਰਾ ਜਿਹੜੀ ਸਰਵਿਸ ਪਹਿਲਾਂ ਵੀ ਇੱਕ ਵਾਰ ਸ਼ੁਰੂਆਤ ਕੀਤੀ ਗਈ ਸੀ, ਪਰ ਹੁਣ ਜਿਹੜਾ ਇੱਕ ਹੋਰ ਜਿਹੜੀ ਹਰੀ ਝੰਡੀ ਦੇ ਦਿੱਤੀ ਗਈ ਹੈ ਇਸ ਨਵੇਂ ਉਪਰਾਲੇ ਦਾ। ਸ਼ਰਾਈਨ ਬੋਰਡ ਵੱਲੋਂ ਜਿਹੜਾ ਇੱਕ ਨਵਾਂ ਹੋਰ ਉਪਰਾਲਾ ਭਗਤਾਂ ਦੇ ਲਈ ਕੀਤਾ ਗਿਆ, ਉਸ ਦੀ ਸਰਾਹਨਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਭਗਤ ਜਿਹੜੇ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਆਉਣਾ ਚਾਹੁੰਦੇ ਸੀ, ਹੁਣ ਉਹ ਭਗਤ ਜਿਹੜੇ ਨੇ ਜੰਮੂ ਤੋਂ ਲੈ ਕੇ ਭਵਨ ਤੱਕ ਜਿਹੜਾ ਹੈ ਹੈਲੀਕਾਪਟਰ ਦੀ ਸਰਵਿਸ ਜ਼ਰੀਏ ਵੀ ਪਹੁੰਚ ਸਕਦੇ ਨੇ। ਉਸ ਲਈ ਪ੍ਰੋਟੋਕਾਲ ਦੇ ਉੱਪਰ ਜਿਹੜਾ ਮਾਂ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੀ ਵੈਬਸਾਈਟ ਹੈ, ਉਸ ਦੇ ਉੱਪਰ ਜਿਹੜੀ ਇਸ ਦੀ ਜਿਹੜੀ ਜਾਣਕਾਰੀ ਬਹੁਤ ਜਲਦ ਹੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਔਰ ਇਹ ਜਿਹੜਾ ਪ੍ਰਸ਼ੰਸਨੀय ਕਾਰਜ ਹੈ ਸ਼ਰਾਈਨ ਬੋਰਡ ਵੱਲੋਂ ਕੀਤਾ ਗਿਆ ਔਰ ਐਲਜੀ ਮਨੋਜ ਸਿਨਹਾ ਵੱਲੋਂ ਬਹੁਤ ਹੀ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਜਿਹੜੇ ਭਗਤ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਉੱਪਰ ਆਉਂਦੇ ਨੇ, ਉਹਨਾਂ ਲਈ ਵੱਧ ਤੋਂ ਵੱਧ ਜਿਹੜੀ ਸੁਵਿਧਾਵਾਂ ਹੈ ਉਹ ਦਿੱਤੀਆਂ ਜਾਣ, ਤਾਂ ਕਿ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਤਸਵੀਰ ਤੁਸੀਂ ਦੇਖੋ ਇੱਕ ਵਾਰ, ਖੂਬਸੂਰਤ ਜਿਹੜੀ ਸੁੰਦਰਤਾ ਦੇਖਣ ਨੂੰ ਜਿਹੜੀ ਦਰਬਾਰ ਦੀ ਮਿਲੇਗੀ। ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਰਾਮ ਮੰਦਿਰ ਅਯੋਧਿਆ ਧਾਮ ਦਾ ਜਿਹੜਾ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਸਵੀਰਾਂ ਜਿਹੜੀਆਂ ਨੇ, ਇਹ ਖਾਸ ਜਿਹੜੀ ਭਵਯ ਸਜਾਵਟ ਕੀਤੀ ਗਈ ਸੀ, ਉਸ ਦਾ ਇੱਕ ਮਾਡਲ ਜਿਹੜਾ ਹੈ ਉਹ ਵੀ ਇੱਥੇ ਬਣਾਇਆ ਗਿਆ। ਯਾਨੀ ਕਿ ਮਾਂ ਵੈਸ਼ਨੋ ਦੇਵੀ ਦਰਬਾਰ ਤੇ ਜਦੋਂ ਤੁਸੀਂ ਆਉਂਦੇ ਹੋ, ਜਿਹੜੇ ਲੋਕ ਅਯੋਧਿਆ ਧਾਮ ਨਹੀਂ ਜਾ ਸਕਦੇ ਨੇ, ਉਹ ਹਾਲੇ ਇਸ ਦੇ ਦਰਸ਼ਨ ਜਿਹੜੇ ਆ ਰਾਮ ਲੱਲਾ ਦੇ। ਸੋ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਆਉਣ ਵਾਲੇ ਭਗਤਾਂ ਦੇ ਲਈ ਸ਼ਰਾਈਨ ਬੋਰਡ ਵੱਲੋਂ ਇੱਕ ਹੋਰ ਵੱਡਾ ਜਿਹੜਾ ਤੋਹਫਾ ਦਿੱਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਿਆ ਸੀ ਕਿ ਕਿਸ ਤਰ੍ਹਾਂ ਸ਼ਰਾਈਨ ਬੋਰਡ ਵੱਲੋਂ ਜਿਹੜਾ ਹੈ ਗੰਡੋਲਾ ਸਰਵਿਸ ਦੀ ਜਿਹੜੀ ਸ਼ੁਰੂਆਤ ਹੈ ਬਹੁਤ ਜਲਦ ਕੀਤੀ ਜਾ ਰਹੀ ਹੈ ਔਰ ਇਸ ਦੇ ਲਈ ਟੈਂਡਰ ਵੀ ਲੱਗ ਚੁੱਕੇ ਨੇ। ਇੱਕ ਹੋਰ ਜਿਹੜਾ ਵੱਡਾ ਤੋਹਫਾ ਮਾਂ ਵੈਸ਼ਨੋ ਦੇਵੀ ਦਰਬਾਰ ਆਉਣ ਵਾਲੇ ਭਗਤਾਂ ਦੇ ਲਈ ਉਹ ਦਿੱਤਾ ਜਾ ਰਿਹਾ ਹੈ। ਉਹ ਤੋਹਫਾ ਕੀ ਹੈ, ਇਹ ਭਗਤ ਜਿਹੜਾ ਜਾਣਨਗੇ ਤੇ ਖੁਸ਼ ਹੋ ਜਾਣਗੇ। ਜਿਹੜੇ ਭਗਤ ਬਾਈ ਹੈਲੀਕਾਪਟਰ ਸਰਵਿਸ ਪਹਿਲਾਂ ਕਟਰਾ ਤੋਂ ਲੈ ਕੇ ਸਾਂਝੀ ਛੱਤ ਤੱਕ ਪਹੁੰਚਦੇ ਸੀ, ਹੁਣ ਇਹ ਸਰਵਿਸ ਉਹਨਾਂ ਨੂੰ ਜਿਹੜੀ ਮਿਲੇਗੀ ਮਾਂ ਵੈਸ਼ਨੋ ਦੇਵੀ ਦਰਬਾਰ ਤੱਕ। ਹੁਣ ਇਹ ਜਿਹੜੇ ਭਗਤ ਨੇ ਜੰਮੂ ਤੋਂ ਲੈ ਕੇ, ਯਾਨੀ ਕਿ ਜੰਮੂ ਤੋਂ ਕਟਰਾ ਜਿਹੜੀ ਸਰਵਿਸ ਪਹਿਲਾਂ ਵੀ ਇੱਕ ਵਾਰ ਸ਼ੁਰੂਆਤ ਕੀਤੀ ਗਈ ਸੀ, ਪਰ ਹੁਣ ਜਿਹੜਾ ਇੱਕ ਹੋਰ ਜਿਹੜੀ ਹਰੀ ਝੰਡੀ ਦੇ ਦਿੱਤੀ ਗਈ ਹੈ ਇਸ ਨਵੇਂ ਉਪਰਾਲੇ ਦਾ। ਸ਼ਰਾਈਨ ਬੋਰਡ ਵੱਲੋਂ ਜਿਹੜਾ ਇੱਕ ਨਵਾਂ ਹੋਰ ਉਪਰਾਲਾ ਭਗਤਾਂ ਦੇ ਲਈ ਕੀਤਾ ਗਿਆ, ਉਸ ਦੀ ਸਰਾਹਨਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਭਗਤ ਜਿਹੜੇ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਆਉਣਾ ਚਾਹੁੰਦੇ ਸੀ, ਹੁਣ ਉਹ ਭਗਤ ਜਿਹੜੇ ਨੇ ਜੰਮੂ ਤੋਂ ਲੈ ਕੇ ਭਵਨ ਤੱਕ ਜਿਹੜਾ ਹੈ ਹੈਲੀਕਾਪਟਰ ਦੀ ਸਰਵਿਸ ਜ਼ਰੀਏ ਵੀ ਪਹੁੰਚ ਸਕਦੇ ਨੇ। ਉਸ ਲਈ ਪ੍ਰੋਟੋਕਾਲ ਦੇ ਉੱਪਰ ਜਿਹੜਾ ਮਾਂ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੀ ਵੈਬਸਾਈਟ ਹੈ, ਉਸ ਦੇ ਉੱਪਰ ਜਿਹੜੀ ਇਸ ਦੀ ਜਿਹੜੀ ਜਾਣਕਾਰੀ ਬਹੁਤ ਜਲਦ ਹੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਔਰ ਇਹ ਜਿਹੜਾ ਪ੍ਰਸ਼ੰਸਨੀय ਕਾਰਜ ਹੈ, ਸ਼ਰਾਈਨ ਬੋਰਡ ਵੱਲੋਂ ਕੀਤਾ ਗਿਆ ਔਰ ਐਲਜੀ ਮਨੋਜ ਸਿਨਹਾ ਵੱਲੋਂ ਬਹੁਤ ਹੀ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਜਿਹੜੇ ਭਗਤ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਉੱਪਰ ਆਉਂਦੇ ਨੇ, ਉਹਨਾਂ ਲਈ ਵੱਧ ਤੋਂ ਵੱਧ ਜਿਹੜੀ ਸੁਵਿਧਾਵਾਂ ਹੈ ਉਹ ਦਿੱਤੀਆਂ ਜਾਣ ਤਾਂ ਕਿ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਤਸਵੀਰ ਤੁਸੀਂ ਦੇਖੋ ਇੱਕ ਵਾਰ, ਖੂਬਸੂਰਤ ਜਿਹੜੀ ਸੁੰਦਰਤਾ ਦੇਖਣ ਨੂੰ ਜਿਹੜੀ ਦਰਬਾਰ ਦੀ ਮਿਲੇਗੀ। ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਰਾਮ ਮੰਦਿਰ ਅਯੋਧਿਆ ਧਾਮ ਦਾ ਜਿਹੜਾ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਸਵੀਰਾਂ ਜਿਹੜੀਆਂ ਨੇ, ਇਹ ਖਾਸ ਜਿਹੜੀ ਭਵਯ ਸਜਾਵਟ ਕੀਤੀ ਗਈ ਸੀ, ਉਸ ਦਾ ਇੱਕ ਮਾਡਲ ਜਿਹੜਾ ਹੈ ਉਹ ਵੀ ਇੱਥੇ ਬਣਾਇਆ ਗਿਆ। ਯਾਨੀ ਕਿ ਮਾਂ ਵੈਸ਼ਨੋ ਦੇਵੀ ਦਰਬਾਰ ਤੇ ਜਦੋਂ ਤੁਸੀਂ ਆਉਂਦੇ ਹੋ, ਜਿਹੜੇ ਲੋਕ ਅਯੋਧਿਆ ਧਾਮ ਨਹੀਂ ਜਾ ਸਕਦੇ ਨੇ, ਉਹ ਹਾਲੇ ਇਸ ਦੇ ਦਰਸ਼ਨ ਜਿਹੜੇ ਆ ਰਾਮ ਲੱਲਾ ਦੇ।